ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆਪਣੇ ਬਹੁਤ ਸੋਹਣੇ boutique ਸਟਾਈਲ ਸੂਟ ਹੋਣਗੇ, ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ ਆ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਹੈ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਆ ਜਾਂ ਕਿਸੇ ਵੀ ਕਲਰ ਤੇ, ਠੀਕ ਹੈ ਜੀ। ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂਗੇ, ਇਹਨਾਂ ਦੇ ਬਾਜੂ ਬਾਟਮ ਤੇ ਵੀ ਵਰਕ ਰਹੇਗਾ। ਬਾਕੀ ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਤੁਸੀਂ ਆਪਣੇ ਅਕੋਰਡਿੰਗ ਕਲਰ ਕੰਟਰਾਸਟ ਸਿਲੈਕਟ ਕਰ ਸਕਦੇ ਹੋ, ਕੋਈ ਵੀ ਡਿਜ਼ਾਈਨ ਜਿਹੜਾ ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਸਾਰਿਆਂ ਦੇ ਬਹੁਤ ਸੋਹਣਾ ਮਸ਼ੀਨ ਵਰਕ ਦਾ ਕੰਮ ਕੀਤਾ, ਸੋਬਰ ਜਿਹਾ ਸਰਦਾਰੀ ਜਿਹਾ ਕੰਮ ਕੀਤਾ, ਸਮਰਸ ਦੇ ਲਈ ਬੈਸਟ ਰਹੇਗਾ, ਠੀਕ ਹੈ ਜੀ। ਨੈਕਸਟ ਆਹ ਵਾਲੇ ਸੂਟ ਆ ਜਿਹੜੇ, ਇਹ ਵੀ cotton ਦੇ ਵਿੱਚ ਹੀ ਹੋਣਗੇ, ਆਪਣੇ ਕੋਲ ਅਵੇਲੇਬਲ ਆ। ਅਗਰ ਤੁਸੀਂ ਇਹਨਾਂ 'ਚੋਂ ਕੋਈ ਬਾਈ ਕਰਨਾ ਕਰ ਸਕਦੇ ਹੋ। ਬਾਕੀ ਤੁਸੀਂ ਆਪਣੇ ਅਕੋਰਡਿੰਗ ਕੋਈ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਤੁਹਾਡੇ ਕੋਲ ਆਪਸ਼ਨ ਹੈਗੀ ਆ, ਤੁਸੀਂ ਕੋਈ ਡਿਜ਼ਾਈਨ ਸਿਲੈਕਟ ਕਰਕੇ ਆਪਣੇ ਅਕੋਰਡਿੰਗ ਆਰਡਰ ਤੇ ਬਣਵਾ ਸਕਦੇ ਹੋ। ਨੈਕਸਟ ਆ cotton ਤੇ ਬਾਟਮ ਵਰਕ ਵਾਲੇ ਆ ਗਏ ਜੀ। ਬਹੁਤ ਸੋਹਣੇ ਲੈਸ਼ਿਜ਼ ਲਗਾ ਕੇ ਰੈਡੀ ਕੀਤੇ ਹੋਏ ਆ ਸ਼ਰਟ ਤੇ, ਤੇ ਨਾਲ ਬਾਟਮ ਤੇ ਵਰਕ ਰਹੇਗਾ ਜੀ। ਚੈੱਕ ਕਰੋ, ਅਗਰ ਤੁਸੀਂ ਇੱਦਾਂ ਪਲਾਜ਼ੋ ਸਟਿਚ ਕਰਾਉਂਦੇ ਆ ਤਾਂ ਵੀ ਬਹੁਤ ਅੱਛਾ ਲੱਗੇਗਾ। ਬਹੁਤ ਸੋਹਣੇ ਜਿਹੇ ਸਿੰਪਲ ਜਿਹੇ ਸਰਦਾਰੀ ਜਿਹੇ ਸੂਟ ਹੋਣਗੇ ਜੀ। ਚੈੱਕ ਕਰੀ ਚੱਲੋ, ਡਿਜ਼ਾਈਨ ਸਿਲੈਕਟ ਕਰੀ ਚੱਲੋ, ਕਲਰ ਸਿਲੈਕਟ ਕਰੀ ਚੱਲੋ। ਨੈਕਸਟ ਆਹ ਬਹੁਤ ਸੋਹਣੇ ਆ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ ਸਟਿਚ ਵੀ ਕਰਾ ਸਕਦੇ ਹੋ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਰੰਗ ਹੈ ਜੀ, ਬਹੁਤ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਸੂਟ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ। ਨਾਲ ਦੁਪੱਟੇ ਜਿਹੜੇ ਉਹ ਬਹੁਤ ਹੀ ਖੂਬਸੂਰਤ ਆ ਜੀ, ਬਹੁਤ ਹੀ ਸੋਹਣੇ ਦੁਪੱਟੇ ਹੋਣਗੇ ਜਿਹੜੇ ਸੂਟ ਦੀ ਗ੍ਰੇਸ ਨੂੰ ਵਧਾ ਦਿੰਦੇ ਆ। ਕਲਰ ਚੁਆਇਸ ਦੇਖੀ ਚੱਲੋ, ਤੁਸੀਂ ਆਪਣੇ ਅਕੋਰਡਿੰਗ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਬਹੁਤ ਸੋਹਣੇ ਪਿਓਰ cotton ਦੇ ਸੂਟ ਹੋਣਗੇ, ਬਾਟਮ ਜਿਹੜੀ ਚਿਕਨ ਸਟਾਈਲ ਬਣੀ ਹੋਏਗੀ, ਠੀਕ ਹੈ ਜੀ। ਅਗਰ ਤੁਸੀਂ ਇਹਦੀ ਕੋਈ ਸਟ੍ਰੇਟ ਬਾਟਮ ਬਣਾਉਣੀ ਆ, ਪੈਂਟ ਪਲਾਜ਼ੋ ਬਣਾਉਣਾ ਆ, ਜਾਂ ਤੁਸੀਂ ਫਰਸ਼ੀ ਸਲਵਾਰ ਵੀ ਬਣਾਉਣੀ ਆ, ਤੁਸੀਂ ਬਣਵਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਹ ਵਾਲੇ cotton 'ਚ ਆ ਗਏ। ਨੈਕਸਟ ਆਹ ਵਾਲੇ ਵੀ ਪਿਓਰ cotton ਦੇ ਵਿੱਚ ਹੋਣਗੇ, ਕਲਰ ਇਹਨਾਂ ਵਿੱਚ ਪੰਜ ਤੋਂ ਛੇ ਹੋਣਗੇ, ਨਿੱਕੀ ਬੂਟੀ ਵਾਲੇ ਸੂਟ ਹੋਣਗੇ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਆ ਜੀ, ਸਿੰਪਲ ਜਿਹੇ ਸਰਦਾਰੀ ਜਿਹੇ ਸੂਟ ਹੋਣਗੇ, ਠੀਕ ਹੈ ਜੀ। ਦੁਪੱਟੇ ਜਿਹੜੇ ਆ ਬਹੁਤ ਹੀ ਵਧੀਆ ਬਣੇ ਹੋਏ ਆ। ਦੁਪੱਟੇ ਚੈੱਕ ਕਰੋ ਜਿਹੜੇ ਸੂਟ ਦੀ ਗ੍ਰੇਸ ਨੂੰ ਵਧਾਉਂਦੇ ਆ, ਦੁਪੱਟੇ ਜਿਹੜੇ ਬਹੁਤ ਹੀ ਖੂਬਸੂਰਤ ਬਣੇ ਆ, ਠੀਕ ਹੈ ਜੀ। ਫੋਰ ਸਾਈਡ ਪੈਚ ਵਰਕ ਲੱਗਾ, ਸੈਂਟਰ ਵਿੱਚ ਵੀ ਨਾਲ ਜਿਹੜਾ ਗੋਟਾ ਪੱਤੀ ਦੀਆਂ ਲਾਈਨਸ ਦਿੱਤੀਆਂ ਹੋਣਗੀਆਂ। ਦੁਪੱਟਾ ਬਹੁਤ ਹੀ ਵਧੀਆ ਬਣਾਇਆ ਹੋਇਆ ਹੈ ਜੀ।
ਇਹਨਾਂ ਨਾਲ ਬਾਟਮ ਜਿਹੜੀ ਹੈ ਕੰਟਰਾਸਟ ਰਹੇਗੀ ਪਲੇਨ 'ਚ ਤੇ ਸ਼ਰਟ ਨਾਲ ਦਾ ਜਿਹੜਾ ਆ ਪੈਚ ਵਰਕ ਲਗਾ ਕੇ ਦੁਪੱਟੇ ਨੂੰ ਰੈਡੀ ਕੀਤਾ। ਇਹਦੇ ਵਿੱਚ ਵੀ ਕਾਫੀ ਕਲਰ ਆਪਸ਼ਨ ਹੈਗੀਆਂ ਆ। ਨੈਕਸਟ ਆ ਵਾਲੇ ਬਹੁਤ ਸੋਹਣੇ ਸੋਹਣੇ ਆ ਗਏ ਸੂਟ ਜੀ। ਤੁਸੀਂ ਸਿਲੈਕਟ ਕਰੀ ਚੱਲੋ, ਕੋਈ ਵੀ ਤੁਹਾਨੂੰ ਇਹਨਾਂ 'ਚ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਈ ਚੱਲੋ। ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਤੇ ਤੁਸੀਂ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਆ ਬੁੱਕ ਕਰਵਾ ਸਕਦੇ ਹੋ। ਬਾਕੀ ਜੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠੇ ਆ, ਤੁਸੀਂ ਆਪਣਾ ਮੈਸੇਜ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ, ਆਰਡਰ ਕਰਵਾ ਸਕਦੇ ਹੋ। ਤੁਸੀਂ ਕੋਈ ਵੀ ਸੂਟ ਬਾਏ ਕਰਨਾ ਹੈ ਕਰ ਸਕਦੇ ਹੋ, ਠੀਕ ਹੈ ਜੀ। ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਸਿਲੈਕਟ ਆਪਣੇ ਅਕੋਰਡਿੰਗ ਕਰ ਸਕਦੇ ਹੋ। ਨੈਕਸਟ ਆ ਬਹੁਤ ਸੋਹਣੇ ਜਿਹੜੇ ਆ ਫਰਸ਼ੀ ਸਲਵਾਰ ਵਾਲੇ ਆ ਗਏ ਜੀ ਸੂਟ। ਇਹਨਾਂ ਦੀ ਫਰਸ਼ੀ ਸਲਵਾਰ ਵੀ ਬਹੁਤ ਅੱਛੀ ਲੱਗੇਗੀ ਬਣੀ ਹੋਈ। ਬਾਕੀ ਜੇ ਅਗਰ ਤੁਸੀਂ ਰੈਡੀ ਕਰਵਾਉਣਾ, ਕੋਈ ਲੈਸ਼ਿਜ਼ ਲਗਵਾ ਕੇ ਕੋਈ ਡਿਜ਼ਾਈਨ ਬਣਵਾਉਣਾ, ਨੈਕ ਡਿਜ਼ਾਈਨ, ਕੋਈ ਵੀ ਕਿਸੇ ਤਰ੍ਹਾਂ ਦਾ ਵੀ, ਤੁਸੀਂ ਸਾਨੂੰ ਫੋਟੋ ਪਾ ਸਕਦੇ ਹੋ। ਕੋਈ ਵੀ ਡਿਜ਼ਾਈਨ ਆਪਣੇ ਕੋਲ ਔਨ ਆਰਡਰ ਜਿਹੜਾ ਰੈਡੀ ਕਰਵਾ ਸਕਦੇ ਹੋ। ਕਲਰ ਚੁਆਇਸ ਬਹੁਤ ਹੁੰਦੀ ਸਾਰੇ ਸੂਟਾਂ 'ਚ, ਆਲਮੋਸਟ ਕਾਫੀ ਕਲਰ ਚੁਆਇਸ ਹੁੰਦੀ ਆ। ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਕਲਰ ਸਿਲੈਕਟ ਜਿਹੜਾ ਹੈ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਆ cotton ਦੇ ਸੂਟ ਆ ਗਏ ਜੀ, ਬਹੁਤ ਹੀ ਸੋਹਣੇ। ਨਾਲ ਬਾਟਮ ਸਭ ਦੇ ਬਲੈਕ ਰਹੇਗੀ, ਠੀਕ ਹੈ ਜੀ। ਸਭ ਦੇ ਨਾਲ ਬਾਟਮ ਬਲੈਕ ਰਹੇਗੀ, ਦੁਪੱਟੇ ਨਾਲ ਬਹੁਤ ਸੋਹਣੇ ਬਣੇ ਹੋਣਗੇ ਜੀ। ਬਲੈਕ ਕਲਰ 'ਚ ਆਲਮੋਸਟ ਹੋਣਗੇ। ਸ਼ਰਟ ਦੇ ਪ੍ਰਿੰਟ ਵੱਖੋ ਵੱਖਰੇ ਹੋਣਗੇ ਸਭ ਦੇ। ਸਭ ਦੇ ਵਿੱਚ ਦੇਖ ਲਓ ਬਲੈਕ ਦਾ ਕੰਟਰਾਸਟ ਹੈ ਜੀ, ਬਲੈਕ ਨਾਲ ਸਭ ਦੇ ਬਾਟਮ ਰੱਖੀ ਹੋਈ ਹੈ। ਕੁਝ ਭੈਣਾਂ ਜਿਹੜੀਆਂ ਬਲੈਕ ਕਲਰ ਨੂੰ ਬਹੁਤ ਲਾਈਕ ਕਰਦੀਆਂ ਆ, ਤਾਂ ਉਹਨਾਂ ਲਈ ਸਪੈਸ਼ਲੀ ਇਹ ਤੁਸੀਂ ਬਾਈ ਕਰ ਸਕਦੇ ਹੋ। ਬਾਕੀ ਜੀ ਤੁਸੀਂ ਕੋਈ ਵੀ ਸੂਟ ਆਪਣੇ ਕੋਲੋਂ ਰੈਡੀ ਕਰਵਾਉਣਾ, ਮਸ਼ੀਨ ਵਰਕ ਕਰਵਾਉਣਾ, ਹੈਂਡ ਵਰਕ ਕਰਵਾਉਣਾ ਆ, ਤੁਹਾਡੇ ਕੋਲ ਕੋਈ ਵੀ ਸੂਟ ਦੀ ਫੋਟੋ ਹੈਗੀ, ਤੁਸੀਂ ਸਾਨੂੰ ਸੈਂਡ ਕਰਕੇ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਨਾਲ ਸਟਿਚਿੰਗ ਕਰਵਾਉਣੀ, ਸਟਿਚਿੰਗ ਵੀ ਬਕਾਇਦਾ ਤੁਸੀਂ ਕਰਵਾ ਸਕਦੇ ਹੋ। ਨੈਕਸਟ ਆਹ ਵਾਲੇ ਚੈੱਕ ਕਰੋ, ਬਹੁਤ ਸੋਹਣੇ ਆ ਗਏ ਜੀ ਸੂਟ। ਇਹਨਾਂ ਵਿੱਚ ਵੀ ਕਾਫੀ ਕਲਰ ਆਪਸ਼ਨ ਹੋਊਗੀ। ਚੈੱਕ ਕਰੀ ਚੱਲੋ, ਡਿਜ਼ਾਈਨ ਕਲਰ ਸਿਲੈਕਟ ਕਰੀ ਚੱਲੋ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜੀਆਂ ਭੈਣਾਂ ਬਾਏ ਕਰਨਾ ਚਾਹੁੰਦੀਆਂ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਬਾਏ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਭੈਣਾਂ ਨੇ ਹਜੇ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। Thank you.